Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਰੋਜ਼ ਦੀ ਤਰ੍ਹਾਂ ਪਟਿਆਲਾ ਜ਼ਿਲ੍ਹੇ ਦੀ ਖਬਰਾਂ ਲੈ ਕੇ ਫਿਰ ਆ ਤੁਹਾਡੇ ਰੂਬਰੂ ਹੋ ਰਹੇ ਹਾਂ। ਸਵਾਗਤ ਕਰ ਰਹੇ ਹਾਂ ਅਮਰਜੀਤ ਜੀ ਦਾ। ਅਮਰਜੀਤ ਜੀ, ਬਹੁਤ ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਜੀ।
ਅ- ਅਮਰਜੀਤ ਜੀ, ਅੱਜ ਬਹੁਤ ਵੱਡੀ ਖਬਰ ਹੈਗੀ ਹੈ ਸਿਕਸ ਰੈਫਰੈਂਡਮ ਦਾ ਅ, ਜਿਹੜਾ ਟਵੰਟੀ ਟਵੰਟੀ ਦਾ ਅੱਜ ਫਿਰ ਪੰਜਾਬੀ ਯੂਨੀਵਰਸਿਟੀ ਦੇ ਗੁਰਦੁਆਰਾ ਸਾਹਿਬ ਦਾ ਪੋਸਟਰ ਪਾਇਆ ਗਿਆ। ਕੀ ਅ, ਪੁਲਿਸ ਵੱਲੋਂ ਕੀ ਪ੍ਰਤੀਕਿਰਿਆ ਆਈ ਉਸ ਤੋਂ ਬਾਅਦ?
ਜੀ ਬਿਲਕੁਲ, ਜਿਸ ਤਰ੍ਹਾਂ ਰੈਫਰੈਂਡਮ ਟਵੰਟੀ ਟਵੰਟੀ ਦਾ ਜਿਹੜਾ ਪੋਸਟਰ ਹੈ, ਪੰਜਾਬੀ ਯੂਨੀਵਰਸਿਟੀ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਉੱਪਰ ਜਿਹੜਾ ਸਥਿਤ ਜਿਹੜਾ ਉੱਥੇ ਪੋਸਟਰ ਲਗਾਇਆ ਗਿਆ ਸੀ, ਜਿਸ ਨੇ ਜਿਹੜੀ ਇਹਦੀ ਉਹਦੀ ਹੈ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਤੇ ਟਵਿੱਟਰ ਦੇ ਉੱਪਰ ਜਿਹੜੀ ਹੈ ਉਹ ਵਾਇਰਲ ਕਰ ਦਿੱਤੀ। ਇਸ ਵਾਇਰਲ ਹੋਣ ਤੋਂ ਬਾਅਦ ਇੰਨਾ ਜਿਹੜਾ ਮਾਮਲਾ ਭਖ ਚੁੱਕਾ ਹੈ। ਉਸ ਤੋਂ ਬਾਅਦ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਲਗਾਤਾਰ ਭੱਜਣਾ ਪੈ ਗਿਆ। ਤਕਰੀਬਨ ਜਿਹੜਾ ਉੱਥੇ ਪੰਜ ਕੇ ਛੇ ਘੰਟੇ ਜਿਹੜਾ ਪੋਸਟਰ ਉੱਥੇ ਲੱਗਾ ਰਿਹਾ, ਕਿਸੇ ਵੱਲੋਂ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਜਿਹੜਾ ਦਿਖਾਈ ਨਹੀਂ ਦਿੱਤਾ, ਕਿਉਂਕਿ ਉੱਥੇ ਕਿਉਂਕਿ ਪੰਜਾਬੀ ਯੂਨੀਵਰਸਿਟੀ ਦੇ ਜਿਹੜੀ ਉੱਥੇ ਆਪਣੀ ਵੀ ਸਿਕਿਉਰਿਟੀ ਹੁੰਦੀ ਹੈ। ਪਰ ਹੁਣ ਮਾਮਲਾ ਇਹ ਹੈ ਕਿ ਉੱਥੇ ਕੈਮਰੇ ਵੀ ਲੱਗੇ ਹੋਏ ਨੇ ਵੀ ਕਿਸ ਵੱਲੋਂ ਅਫਸਰ ਸ਼ਰਾਰਤੀ ਅਨਸਰ ਵੱਲੋਂ ਲਗਾਇਆ ਗਿਆ ਤੇ ਕਿਉਂ, ਮਕਸਦ ਕੀ ਸੀ ਲਗਾਉਣ ਦਾ। ਬੀਤੇ ਦਿਨ ਪਹਿਲਾਂ ਵੀ ਜਿਹੜਾ ਇਹ ਬ- ਆਪਾਂ ਗੱਲ ਕੀਤੀ ਜਾਵੇ ਰਾਜਪੁਰਾ ਦੇ ਨਜ਼ਦੀਕ ਵੀ ਜਿਹੜਾ
ਕਈ ਹੋਰ ਸ਼ਹਿਰਾਂ ਦੇ ਵਿੱਚ ਲੱਗੇ ਤਕ- ਤਕ- ਤਕਰੀਬਨ ਮਹੀਨੇ ਡੇਢ ਤੋਂ ਆਪਾਂ ਦੇਖਣ ਨੂੰ ਮਿਲ ਰਿਹਾ ਟਵੰਟੀ ਟਵੰਟੀ ਦੇ ਜਾਂ ਅ, ਖਾਲਿਸਤਾਨ ਦੇ ਜਿਹੜੇ ਅ, ਟ- ਉਹ ਹੈਗੇ ਆ ਪੋਸਟਰ ਜਾਂ ਉਹਨਾਂ ਦੇ ਅ, ਝੰਡਾ ਲਹਿਰਾਇਆ ਜਾ ਰਿਹਾ।
ਪੋਸਟਰ ਵਗੈਰਾ।
ਕੀ ਅ, ਉਸ ਤੋਂ ਬਾਅਦ ਤੁਸੀਂ ਅੱਜ ਅ, ਕਿੰਨੇ ਘੰਟੇ ਹੋ ਚੁੱਕੇ ਆ ਸਾਰੀ ਗੱਲਬਾਤ ਨੂੰ?
ਜੀ ਬਿਲਕੁਲ। ਜੀ ਬਿਲਕੁਲ, ਜੇਕਰ ਜਿਸ ਤਰ੍ਹਾਂ ਗੱਲ ਕੀਤੀ ਜਾਵੇ, ਇਹ ਜਿਹੜੀ ਤਕਰੀਬਨ ਸਵੇਰ ਦੀ ਸੱਤ ਵਜੇ ਦੀ ਜਿਹੜੀ ਹੈ ਪੋਸਟ ਜਿਹੜੀ ਹੈ ਸੋਸ਼ਲ ਮੀਡੀਆ ਤੇ।
ਸੁਰਾਗ ਹੁਣ ਤੱਕ ਕੋਈ ਮਿਲਿਆ ਪੁਲਿਸ ਵਾਲਿਆਂ ਨੂੰ?
ਜੀ ਬਿਲਕੁਲ, ਕਿਸੇ ਅਜੇ ਤੱਕ ਕੋਈ ਸੁ- ਸੁਰਾਖ ਨਹੀਂ ਮਿਲਿਆ। ਐਸਐਸਪੀ ਨੇ ਜਿਹੜਾ ਸਾਰੀ ਜਿਹੜੀ ਹੈ ਪ੍ਰਾਈਵੇਟ ਸਿਕਿਉਰਿਟੀ ਆਪਣੇ ਜਿਹੜਾ ਅ, ਦਫ਼ਤਰ ਦੇ ਉੱਪਰ ਬੁਲਾਈ ਹੋਈ ਹੈ, ਕਿਉਂਕਿ ਜਿਹੜਾ ਇਹ ਮਾਮਲਾ ਹੈ, ਕਿਉਂਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਜਿਹੜੇ ਪ੍ਰਾਈਵੇਟ ਸਿਕਿਉਰਿਟੀ ਜਿਹੜਾ ਉੱਥੇ ਤੈਨਾਤ ਰਹਿੰਦੀ ਹੈ। ਹੁਣ ਦੇਖਣਾ ਹੋਵੇਗਾ, ਕੈਮਰੇ ਵੀ ਜਿਹੜਾ ਖਵਾ ਖੰਗਾਲੇ ਜਾ ਰਹੇ ਨੇ ਵੀ ਕਿਸੇ ਵੱਲੋਂ ਲਗਾਇਆ ਗਿਆ ਸੀ ਇਹ ਪੋਸਟਰ, ਵਿਵਾਦਿਤ ਪੋਸਟਰ ਲਗਾਉਣ ਦਾ ਬ- ਕੀ ਮਕਸਦ ਦੀ ਪੂਰੀ ਜਿਹੜੀ ਹੈ ਛਾਣਬੀਣ ਚੱਲ ਰਹੀ ਹੈ ਜੀ।
ਅ, ਅਮਰਜੀਤ ਜੀ, ਅ, ਪਿਛਲੇ ਕਾਫੀ ਦਿਨਾਂ ਤੋਂ ਪੰਜਾਬ 'ਚ ਖਾਲਿਸਤਾਨ ਦੇ ਝੰਡੇ ਜਾਂ ਲੱਗਦੇ ਆ ਰਹੇ ਆ, ਪਰ ਉਹਨੂੰ ਸੁਰੱਖਿਆ ਦੇ ਵਿੱਚ ਨਹੀਂ ਲੈ ਲੈ ਰਹੇ ਵੀ ਅ, ਪੰਜਾਬ ਦਾ ਮਾਹੌਲ ਕਿੱਥੇ ਵੀ ਖਰਾਬ ਨਾ ਹੋਵੇ ਆਉਣ ਵਾਲੇ ਦਿਨਾਂ 'ਚ।
ਜੀ ਬਿਲਕੁਲ, ਜਿਸ ਤਰ੍ਹਾਂ ਤਿਉਹਾਰਾਂ ਦਾ ਵੀ ਦਿਨ ਹੈ, ਆਪਾਂ ਗੱਲ ਕੀਤੀ ਜਾਵੇ ਦੀਵਾਲੀ ਜਿਹੜਾ ਨੇੜੇ ਆ ਰਹੀ ਹੈ, ਇਹਦੇ ਵਕਤ ਜਿਹੜਾ ਬਾਜ਼ਾਰ ਦੇ ਵਿੱਚ ਜ਼ਿਆਦਾਤਰ ਭੀੜ ਵੀ ਹੁੰਦੀ ਹੈ। ਇਸ ਦੇ ਨਾਲ ਜਿਹੜਾ ਬੀਤੇ ਦਿਨ ਦੀ ਗੱਲ ਕੀਤੀ ਜਾਵੇ, ਸ਼ੰਭੂ ਦੇ ਵਿੱਚ ਜਿਹੜਾ ਧਰਨਾ ਪ੍ਰਦਰਸ਼ਨ ਕਰ ਰਹੇ ਕਿਸਾਨ, ਤਾਂ ਉੱਥੇ ਵੀ ਖਾਲਿਸਤਾਨ ਦੇ ਨਾਅਰੇ ਜਿਹੜੇ ਨੇ ਉੱਥੇ ਗੂੰਜੇ। ਉਸ ਤੋਂ ਬਾਅਦ ਜਿਹੜਾ ਕਈ ਕਲਾਕਾਰਾਂ ਨੇ ਸਪਸ਼ਟੀਕਰਨ ਵੀ ਦਿੱਤਾ। ਕਿਤੇ ਨਾ ਕਿਤੇ ਜਿਹੜਾ ਆਪਾਂ ਪਟਿਆਲਾ ਦੀ ਗੱਲ ਕੀਤੀ ਜਾਵੇ, ਪਟਿਆਲਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਰਾਜਪੁਰਾ ਦੇ ਰੋਡ ਦੇ ਬਾਈਪਾਸ ਦੇ ਉੱਪਰ ਵੀ ਇੱਕ ਜਿਹੜਾ ਝੰਡਾ ਲਹਿਰਾਇਆ ਗਿਆ ਸੀ, ਜਿਸ ਤੋਂ ਬਾਅਦ ਜਿਹੜਾ ਉਹ ਦੋਸ਼ੀ ਵੀ ਪਕੜਿਆ ਗਿਆ ਸੀ। ਅਜਿਹੀਆਂ ਘਟਨਾ ਜਿਹੜੀਆਂ ਲਗਾਤਾਰ ਜਿਹੜੀਆਂ ਹੋ ਰਹੀਆਂ ਨੇ, ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਜਿਹੜੀ ਹੈ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਕਿਸੇ ਵੀ ਕਿਸਮ ਦੇ ਜਿਹੜਾ ਪਟਿਆਲਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਜਿਹੜਾ ਐਸਐਸਪੀ ਵੱਲੋਂ ਮਾਹੌਲ ਜਿਹੜਾ ਖਰਾਬ ਹੋਣ ਦੀ ਜਿਹੜਾ ਤਦਾਰ ਨਹੀਂ ਦਿੱਤੀ ਜਾਵੇਗੀ ਜੀ।
ਅ, ਅਮਰਜੀਤ ਜੀ, ਕਿਸਾਨਾਂ ਧਰਨਾ ਨਿਰਵਿਘਨ ਜਾਰੀ ਹੈਗਾ। ਅੱਜ ਕੀ ਮਾਹੌਲ ਰਿਹਾ? ਕਿਉਂਕਿ ਅ, ਪੰਜਾਬ ਦੇ ਵਿੱਚ ਇਸ ਟਾਈਮ ਕੋਲਾ ਖਤਮ ਹੋਣ ਜਾ ਰਿਹਾ। ਕੀ ਇਹਨਾਂ ਨੇ ਅ, ਰੇਲਵੇ ਟਰੈਕ ਖਾਲੀ ਕੀਤੇ ਜਾਂ ਨਹੀਂ, ਜਾਂ ਕਿ ਉੱਦਾਂ ਹੀ ਅ, ਜਿਵੇਂ ਚੱਲਦਾ ਸੀ ਚੱਲ ਰਿਹਾ?
ਜੀ ਬਿਲਕੁਲ, ਜਿਸ ਤਰ੍ਹਾਂ ਕੈਬਨਿਟ ਮੰਤਰੀ ਦੀ ਜਿਹੜਾ ਕਿਸਾਨਾਂ ਦੀ ਮੀਟਿੰਗ ਵੀ ਹੋਈ ਆ, ਮੀਟਿੰਗ ਤੋਂ ਬਾਅਦ ਜਿਹੜਾ ਫੈਸਲਾ ਲਿਆ ਗਿਆ ਸੀ ਵੀ ਜਿਹੜਾ ਰੇਲਵੇ ਟਰੈਕ ਖਾਲੀ ਕਰ ਦਿਓ, ਕਿਉਂਕਿ ਜਿਹੜਾ ਪੰਜਾਬ ਦੀ ਸਥਿਤੀ ਜਿਹੜੀ ਹੈ ਖਰਾਬ ਹੋ ਸਕਦੀ ਹੈ, ਜਿਸ ਤਰ੍ਹਾਂ ਲਗਾਤਾਰ ਬਿਆਨਬਾਜ਼ੀ ਵੀ ਹੋ ਰਹੀ ਹੈ। ਪਰ ਜਿਹੜਾ ਪਟਿਆਲਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਜਿਹੜਾ ਹੁਣ ਕੋਲੇ ਜਿਹੜਾ ਮਾਲ ਗੱਡੀਆਂ ਆ ਰਹੀਆਂ, ਹਾਲੇ ਵੀ ਜਿਹੜਾ ਮਾਲ ਗੱਡੀਆਂ ਨੂੰ ਕਿਤੇ ਨਾ ਕਿਤੇ ਰੋਕਿਆ ਜਾ ਰਿਹਾ। ਥਰਮਲ ਪਲਾਂਟ ਜਿਹੜਾ ਰਾਜਪੁਰ ਦਾ ਬੰਦ ਹੋ ਚੁੱਕਿਆ, ਉੱਥੇ ਜਿਹੜੇ ਕਿਸਾਨ ਜਥੇਬੰਦੀਆਂ ਜਿਹੜੀਆਂ ਲਗਾਤਾਰ।
ਅੱਜ ਰਾਜਪੁਰਾ ਥਰਮਲ ਪਲਾਂਟ ਵੀ ਅੱਜ ਕਿਸਾਨਾਂ ਨੇ ਧਰਨਾ ਦਿੱਤਾ, ਉਹ ਕੀ ਕਾਰਨ ਰਿਹਾ ਉਹਦਾ?
ਜੀ ਬਿਲਕੁਲ ਉਹੀ ਕਾਰਨ।
ਕਿਉਂਕਿ ਉਹਨਾਂ ਕੋਲ ਤਾਂ ਕੋਲਾ ਤਾਂ ਖਤਮ ਹੋ ਚੁੱਕਿਆ, ਬੰਦ ਪਿਆ।
ਜੀ ਬਿਲਕੁਲ ਜੀ ਬਿਲਕੁਲ ਕੋਲਾ ਤਾਂ ਖਤਮ ਹੋ ਗਿਆ, ਕਿਸਾਨ ਪਰ ਅਜੇ ਵੀ ਉੱਥੇ ਡਟੇ ਪਏ ਨੇ, ਕਿਉਂਕਿ ਜਿਹੜਾ ਪ੍ਰਾਈਵੇਟ ਆ ਉਹਨਾਂ ਨੂੰ ਸ਼ੱਕ ਹੈ ਵੀ ਕਿਤੇ ਜਿਹੜਾ ਕੋਲਾ ਜਾਂ ਕਿਤੇ ਪ੍ਰਾਈਵੇਟ ਗੱਡੀਆਂ ਦੇ ਵਿੱਚ ਆ ਰਿਹਾ ਜਾਂ ਟਰੱਕਾਂ ਦੇ ਵਿੱਚ ਆ ਰਿਹਾ ਜਾਂ ਛੋਟੇ ਹਾਥੀਆਂ ਦੇ ਵਿੱਚ ਆ ਰਿਹਾ। ਉਹ ਅਜੇ ਵੀ ਜਿਹੜਾ ਇਸ ਕਰਕੇ ਡਟੇ ਹੋਏ ਨੇ, ਕਿਉਂਕਿ ਜਿਹੜਾ ਕਹਿੰਦੇ ਨੇ ਵੀ ਅਸੀਂ ਪ੍ਰਾਈਵੇਟ ਜਿਹੜਾ ਥਰਮਲ ਪਲਾਂਟ ਆ ਉਹ ਅੰਬਾਨੀਆਂ ਤੇ ਅਡਾਨੀਆਂ ਦੇ ਪਲਾਂਟ ਨੇ, ਜਿੱਥੇ ਜਿਹੜਾ ਅਸੀਂ ਇਹ ਮਾਲ ਜਿਹੜਾ ਨਹੀਂ ਆਉਣ ਦੇਵਾਂਗੇ ਜੀ।
ਨਹੀਂ, ਜਿਹੜੇ ਛੋਟੇ ਹਾਥੀ ਦੀ ਗੱਲ ਕਰ ਰਹੇ ਹੋ, ਉਹਦੇ 'ਚ ਤਾਂ ਕਿੰਨਾ ਕੋਲਾ ਆ ਸਕਦਾ? ਉਹਦੇ ਨਾਲ ਤਾਂ ਮੇਰੇ ਹਿਸਾਬ ਸੇ ਥਰਮਲ ਪਲਾਂਟ ਨਹੀਂ ਚੱਲ ਪਾਏਗਾ।
ਬਸ ਜਿਹੜਾ ਕਿਸਾਨ ਜਥੇਬੰਦੀਆਂ ਉਹ ਇੱਕੋ ਗੱਲ ਤੇ ਡਟੀ ਹੈ। ਮੈਂ ਕਹੂੰਗੀ ਟਰੱਕ ਜਿਹੜਾ ਹੁਣ ਆਪਾਂ ਗੱਲ ਕੀਤੀ ਜਾਵੇ, ਹੁਣ ਰਾਜਪੁਰਾ ਜਿਹੜੇ ਮੇਨ ਜਿਹੜੀ ਲਾਈਨ ਜਾਂਦੀ ਹੈ ਉੱਥੇ ਮਾਲ ਗੱਡੀ ਜਾਂਦੇ, ਤੇ ਉੱਥੇ ਕਈ ਜਿਹੜੇ ਟਰੱਕ ਵੀ ਇਸ ਟਾਈਮ ਖੜ੍ਹੇ ਹੋਏ ਨੇ ਜੋ ਉੱਥੇ ਮਾਲ ਮਾਲ ਦੀ ਢੋਆ ਢੁਆਈ ਕਰ ਰਹੇ ਨੇ। ਕਿਤੇ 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 ਨਾ ਕਿਤੇ ਉਹਨਾਂ ਨੂੰ ਸ਼ੱਕ ਹੈ ਵੀ ਜਿਹੜਾ ਹੁਣ ਉਹਨਾਂ ਨੇ ਮਾਲ ਗੱਡੀਆਂ ਰੋਕ ਕੇ ਜਿਹੜਾ ਹੁਣ ਪ੍ਰਾਈਵੇਟ ਜਿਹੜਾ ਗੱਡੀਆਂ ਦੇ ਉੱਪਰ ਜਿਹੜਾ ਇਹ ਮਾਲ ਜਿਹੜਾ ਢੋਣਾ ਸ਼ੁਰੂ ਕਰ ਦਿੱਤਾ ਜੀ।
ਅ- ਅਮਰਜੀਤ ਜੀ, ਅੱਜ ਵੀ ਬਿਆਨ ਆਇਆ ਹੈ, ਚ- ਬਿਜਲੀ ਬੋਰਡ ਦੇ ਚੇਅਰਮੈਨ ਵੇਨੂ ਪ੍ਰਸਾਦ ਵੱਲੋਂ ਵੀ ਹੁਣ ਲੱਗਦਾ ਪੰਜਾਬ ਦੇ ਵਿੱਚ ਕਹਿੰਦੇ ਵੀ ਗੱ- ਜਿਹੜੀ ਬੱਤੀ ਹੈ ਗੁੱਲ ਹੋਣ ਅ, ਹੋ ਸਕਦੀ ਹੈ।
ਗੁੱਲ ਹੋ ਸਕਦੀ ਹੈ।
ਅੱਜ ਵੀ ਪਟਿਆਲੇ ਕਾਫੀ ਦੇਰ ਲਾਈਟ ਗਈ ਰਹੀ ਹੈ।
ਜੀ ਬਿਲਕੁਲ ਕਿਤਨੇ
ਕੀ ਕੀ ਕਹਿਣਾ ਉਹਨਾਂ ਦਾ ਹੋਰ ਇਸ ਨੂੰ ਬੰਦੇ ਲੈ ਕੇ?
ਜੀ ਬਿਲਕੁਲ।
ਨਾਲੇ ਉਹਨਾਂ ਨੇ ਇੱਕ ਹੋਰ ਵੀ ਬਿਆਨ ਦਿੱਤਾ, ਕਹਿੰਦੇ ਵੀ ਸਾਡੇ ਕੋਲ ਪੈਸਾ ਵੀ ਨਹੀਂ ਹੈਗਾ। ਉਹਨਾਂ ਨੇ ਕੱਲ ਬੀਤੇ ਆਪਾਂ ਕੱਲ ਡਿਸਕਸ ਕੀਤਾ ਸੀਗਾ, ਸਰਕਾਰ ਤੋਂ ਪੈਸੇ ਮੰਗੇ ਸੀਗੇ ਵੀ ਅਸੀਂ ਅ, ਬਿਜਲੀ ਖਰੀਦਣੀ ਹੈ, ਪਰ ਅੱਜ ਉਹਨਾਂ ਨੇ ਬਿਲਕੁਲ ਹੱਥ ਖੜਾ ਕਰ ਦਿੱਤਾ, ਕਹਿੰਦਾ ਸਾਡੇ ਕੋਲ ਤਾਂ ਜਮਾਂ ਹੀ ਪੈਸੇ ਨਹੀਂ ਹੈਗੇ।
ਜੀ ਬਿਲਕੁਲ, ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਲਗਾਤਾਰ ਡਟੀਆਂ ਹੋਈਆਂ ਨੇ, ਜਿਹੜੀਆਂ ਮਾਲ ਗੱਡੀਆਂ ਨਹੀਂ ਐਂਟਰ ਹੋ ਰਹੀਆਂ, ਇਸ ਕਰਕੇ ਜਿਹੜਾ ਉਹਨਾਂ ਨੇ ਕਿਹਾ ਕਿ ਜਿਹੜਾ ਪੰਜਾਬ ਦੀ ਬੱਤੀ ਆ ਉਹ ਗੁੱਲ ਹੋ ਸਕਦੀ ਹੈ, ਕਿਉਂਕਿ ਕੋਲਾ ਵੀ ਖਤਮ ਹੋ ਗਿਆ, ਕਿਉਂਕਿ ਸਰਕਾਰ ਕੋਲ ਪੈਸੇ ਵੀ ਨਹੀਂ ਹੈ, ਕਿਉਂਕਿ ਇਸ ਪੈਸੇ ਦੀ ਡਿਮਾਂਡ ਲਈ ਜਿਹੜਾ ਉਹਨਾਂ ਬਿਜਲੀ ਬੋਰਡ ਦੇ ਅਧਿਕਾਰੀਆਂ ਨੇ ਲਿਖ ਲਿਖਤੀ ਰੂਪ ਦੇ ਵਿੱਚ ਜਿਹੜਾ ਖਜ਼ਾਨਾ ਮੰਤਰੀ ਨੂੰ ਲਿਖ ਕੇ ਦਿੱਤਾ ਕਿ ਤਕਰੀਬਨ ਦੋ ਸੌ ਕਰੋੜ ਰੁਪਏ ਜਿਹੜਾ ਸਾਨੂੰ ਦਿੱਤਾ ਜਾਵੇ ਤਾਂ ਜੋ ਅਸੀਂ ਅੱਗੇ ਵਾਸਤੇ ਜਿਹੜਾ ਕੰਮ ਚਲਾ ਸਕੀਏ, ਕਿਉਂਕਿ ਬਿਜਲੀ ਦਾ ਹੋਣ ਦੇ ਪੂਰੇ ਆਸਾਰ ਨੇ, ਕਿਉਂਕਿ ਜਿਹੜਾ ਪੰਜਾਬ ਦੀ ਸਥਿਤੀ ਖਰਾਬ ਹੋ ਸਕਦੀ ਹੈ, ਕਿਉਂਕਿ ਸਰਕਾਰ ਕੇਂਦਰ ਸਰਕਾਰ ਨੇ ਜਿਹੜੀਆਂ ਟ੍ਰੇਨਾਂ ਜਿਹੜੀਆਂ ਬੰਦ ਕਰ ਦਿੱਤੀਆਂ ਨੇ, ਉਧਰ ਜਿਹੜਾ ਕਿਸਾਨ ਜਥੇਬੰਦੀਆਂ ਵੀ ਡਟੀਆਂ ਹੋਈਆਂ ਨੇ। ਕਿਤੇ ਨਾ ਕਿਤੇ ਹਾਲਾਤ ਇਹੋ ਜਿਹੇ ਬਣ ਸਕਦੇ ਨੇ ਜਿਹੜਾ ਬਿਜਲੀ ਆਪਾਂ ਨੂੰ ਜਿਹੜਾ ਮੁੱਲ ਲਾਉਣੀ ਪਵੇਗੀ, ਪਰ ਮੁੱਲ ਲੈਣ ਲਈ ਜਿਹੜਾ ਪੰਜਾਬ ਸਰਕਾਰ ਕੋਲ ਅਜੇ ਤੱਕ ਕੋਈ ਵੀ ਜਿਹੜਾ ਪੈਸਾ ਨਹੀਂ ਹੈ ਜੀ।
ਅਮਰਜੀਤ ਜੀ, ਅਗਲੀ ਖਬਰ ਦੀ ਗੱਲ ਕਰਦੇ ਹਾਂ। ਮੁਸਲਮਾਨ ਭਾਈਚਾਰੇ ਵੱਲੋਂ ਧਰਨਾ ਦਿੱਤਾ ਗਿਆ ਸੀਗਾ, ਮੁ- ਅਹ ਜਿਹੜੇ ਇਹਨਾਂ ਦੇ ਮੁਸਲਮਾਨਾਂ ਦੇ ਜਿਹੜੇ ਅਹ ਪੈਗੰਬਰ ਹੈਗੇ ਆ, ਪੀਰ ਹੈਗੇ ਆ, ਉਹਨਾਂ ਸੰਬੰਧੀ ਅੱਜ ਅਹ ਕੀ ਕਾਰਨ ਰਿਹਾ ਵੀ ਕਿਉਂ ਦਿੱਤਾ ਗਿਆ ਸੀ ਧਰਨਾ? ਤੇ
ਜੀ ਬਿਲਕੁਲ, ਜਿਸ ਤਰ੍ਹਾਂ ਮੁਸਲਿਮ ਭਾਈਚਾਰੇ ਵੱਲੋਂ ਅੱਜ ਖਾਸ ਤੌਰ ਤੇ ਜਿਹੜਾ ਪਟਿਆਲਾ ਦੇ ਵਿੱਚ ਧਰਨਾ ਪ੍ਰਦਰਸ਼ਨ ਦਿੱਤਾ ਗਿਆ, ਪਟਿਆਲਾ ਵਿੱਚ ਨਹੀਂ ਪੂਰੇ ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ ਕੀਤੇ ਗਏ, ਕਿਉਂਕਿ ਜਿਹੜਾ ਉਹਨਾਂ ਦਾ ਆਪਾਂ ਕਹਿ ਦਈਏ ਪਰਮਾਤਮਾ ਰਹਿਬਰ, ਜਿਵੇਂ ਹਰ ਇੱਕ ਹਰ ਧਰਮ ਦਾ ਆਪਣਾ ਆਪਣਾ ਗੁਰੂ ਹੁੰਦਾ, ਉਹਨਾਂ ਦੇ ਗੁਰੂ ਨੇ ਹਜ਼ਰਤ ਮੁਹੰਮਦ ਜੀ, ਜਿਨ੍ਹਾਂ ਦੀ ਉਹਦੀ ਤਸਵੀਰ ਹੈ ਜਾਂ ਉਹਨਾਂ ਦੀ ਆਪਾਂ ਕਹਿ ਦਈਏ ਇੱਕ ਸਕੈਚ ਹੈ, ਉਹ ਕਿਸੇ ਨੇ ਜਿਹੜਾ ਕਿਸੇ ਅਣਜਾਣ ਵਿਅਕਤੀ ਕੋਲੋਂ ਆਪਾਂ ਕਹਿ ਸਕਦੇ ਹਾਂ ਜਾਂ ਕਿਤੇ ਸ਼ਰਾਰਤੀ ਅਨਸਰ ਵੱਲੋਂ ਜਿਹੜਾ ਉਹ ਇੱਕ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਇਸ ਦੇ ਸੰਬੰਧ ਦੇ ਵਿੱਚ ਜਿਹੜਾ ਉਹਨਾਂ ਨੇ ਇੱਕ ਰੋਸ ਪ੍ਰਗਟ ਕੀਤਾ, ਜਿਸ ਨੇ ਵੀ ਇਹ ਬਣਾਇਆ ਗਿਆ ਜਾਂ ਜਿਸ ਨੇ ਹਰਕਤ ਕੀਤੀ ਗਿਆ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਅੱਜ ਪੂਰਾ ਮੁਸਲਿਮ ਭਾਈਚਾਰਾ ਜਿਹੜਾ ਰੋਸ ਦੇ ਵਿੱਚ ਸੀ, ਉਹਨਾਂ ਨੇ ਜਿਹੜਾ ਹੱਥਾਂ ਦੇ ਵਿੱਚ ਬੈਨਰ ਫੜ ਕੇ ਜਿਹੜਾ ਦੋਸ਼ੀ ਨੇ ਜਿਸ ਨੇ ਵੀ ਬਣਾਇਆ ਉਸ ਨੂੰ ਜਲਦੀ ਅਰੈਸਟ ਕੀਤਾ ਜਾਵੇ ਤੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਜਿਹੜੀ ਆ ਕਾਰਵਾਈ ਕੀਤੀ ਜਾਵੇ ਜੀ।
ਨਹੀਂ, ਕੀ ਇਹ ਇਹਨਾਂ ਦੀ ਇਹ ਫੋਟੋ ਕੋਈ ਵਾਇਰਲ ਹੋਈ ਸੀਗੀ, ਕਿਤੇ ਨੈਟ ਤੇ ਪਾਈ ਗਈ ਹੈ ਇਹ?
ਜੀ ਜੀ ਨੈੱਟ ਤੇ ਨਹੀਂ ਪਾਈ ਗਈ। ਇਹਨਾਂ ਦਾ ਇੱਕ ਹਜ਼ਰਤ ਮੁਹੰਮਦ ਦਾ, ਜਿਵੇਂ ਆਪਣੇ ਸਾਰਿਆਂ ਦੇ ਧਰਮਾਂ ਦੇ ਆਪਣੇ ਆਪਣੇ ਗੁਰੂ ਹੁੰਦੇ ਨੇ, ਉਹਨੂੰ ਜਿਹੜਾ ਇੱਕ ਅਲੱਗ ਤਰੀਕੇ ਨਾਲ ਜਿਹੜਾ ਪੇਸ਼ ਕੀਤਾ ਗਿਆ, ਆਪਾਂ ਕਹਿੰਦੇ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ। ਇਸ ਕਰਕੇ ਜਿਹੜਾ ਉਹਨਾਂ ਦੇ ਵਿੱਚ ਰੋਸ ਸੀ, ਉਹਨਾਂ ਨੇ ਕਿਹਾ ਜੋ ਇਹ ਕੀਤਾ ਕਿ ਜੇ ਜੋ ਉੱਥੇ ਦੇ ਰਾਸ਼ਟਰਪਤੀ ਨੇ, ਆਪਾਂ ਕਹਿ ਦਈਏ, ਉਹਨਾਂ ਨੇ ਹਮਾਇਤ ਵੀ ਕੀਤੀ ਹੈ ਵੀ ਹਰ ਇੱਕ ਦਾ ਅਧਿਕਾਰ ਹੈ ਵੀ ਇਸ ਨੂੰ ਪੇਂਟਿੰਗ ਕਰਨ ਦਾ, ਜਾਂ ਜੋ ਜੋ ਉਹਨਾਂ ਦੇ ਕਹਿਣ ਦੇ ਮੁਤਾਬਿਕ ਉਹਨਾਂ ਨੇ ਕਿਹਾ ਜਿਹੜੀ ਇਹ ਪੋਸਟਰ ਜਾਂ ਉਹਨਾਂ ਨੇ ਕੋਈ ਤਸਵੀਰ ਬਣਾਈ ਗਿਆ, ਇਹ ਬਿਲਕੁਲ ਗਲਤ ਹੈ, ਜੋ ਸਾਡੇ ਕੁਰਾਨ ਸ਼ਰੀਫ ਦੇ ਵਿੱਚ ਲਿਖਿਆ ਪਿਆ ਜਾਂ ਕੋਈ ਕਿਸੇ ਨਾਲ ਵੀ ਧਰਮ ਨਾਲ ਛੇੜਛਾੜ ਨਹੀਂ ਕਰਨੀ। ਇਸ ਕਰਕੇ ਅੱਜ ਉਹਨਾਂ ਨੇ ਸਾਰਿਆਂ ਨੇ ਜਿਹੜਾ ਵਿਰੋਧ ਜਤਾਇਆ ਸੀ।
ਅ, ਅਮਰਜੀਤ ਜੀ, ਕਰੋਨਾ ਮਹਾਮਾਰੀ ਦੇ ਅੱਜ ਕਿੰਨੇ ਕੇਸ ਆਏ ਜ਼ਿਲ੍ਹੇ ਦੇ ਵਿੱਚ ਤੇ ਕਿੰਨੀਆਂ ਮੌਤਾਂ ਦਾ ਅੰਕੜਾ ਤੇ ਕਿੰਨੀ ਸੈਂਪਲਿੰਗ ਹੋਈ ਹੈ?
ਜੀ ਬਿਲਕੁਲ, ਕਰੋਨਾ ਮਾਮਲੇ ਦੀ ਗੱਲ ਕੀਤੀ ਜਾਵੇ ਤਕਰੀਬਨ ਜਿਹੜਾ ਪਟਿਆਲਾ ਜ਼ਿਲ੍ਹੇ ਦੇ ਵਿੱਚ ਅੱਜ ਅਠਾਈ ਕੇਸ ਜਿਹੜੇ ਨੇ ਅੱਜ ਪਟਿਆਲਾ ਜ਼ਿਲ੍ਹੇ ਦੇ ਵਿੱਚ ਆਏ ਨੇ।
ਅਠਾਈ ਕੇਸ ਟੋਟਲ ਅੱਜ?
ਜੀ ਬਿਲਕੁਲ ਬਿਲਕੁਲ ਬਿਲਕੁਲ। ਜੇਕਰ ਪਟਿਆਲਾ ਸ਼ਹਿਰ ਦੀ ਗੱਲ ਕੀਤੀ ਜਾਵੇ, ਗਿਆਰਾਂ ਕੇਸ ਪਟਿਆਲਾ ਸ਼ਹਿਰ ਦੇ ਨੇ, ਪੰਜ ਸਮਾਣਾ, ਚਾਰ ਨਾਭਾ ਤੇ ਬਾਕੀ ਪੰਜ ਵੱਖ-ਵੱਖ ਪਿੰਡਾਂ ਦੇ ਨਾਲ ਸੰਬੰਧਿਤ ਨੇ। ਜੇ ਕਰੋਨਾ ਮਹਾਂਮਾਰੀ ਦੀਆਂ ਮੌਤਾਂ ਦੀ ਅੱਜ ਗੱਲ ਕੀਤੀ ਜਾਵੇ, ਤਕਰੀਬਨ ਦੋ ਮੌਤਾਂ ਪਟਿਆਲਾ ਜ਼ਿਲ੍ਹੇ ਦੇ ਵਿੱਚ ਹੋਈਆਂ ਨੇ, ਜੋ ਕਿ ਇੱਕ ਸ਼ਤਰਾਣਾ ਤੇ ਇੱਕ ਘੱਗਾ ਦੇ ਨਾਲ ਸੰਬੰਧਿਤ ਹੈ। ਦੋਨੋਂ ਹੀ ਜਿਹੜਾ ਸੱਠ ਸਾਲ ਤੋਂ ਉੱਪਰ ਜਿਹੜੇ ਨੇ ਉਮਰ ਦੇ ਦੱਸੇ ਜਾ ਰਹੇ ਨੇ ਜੀ।
ਅ, ਅਮਰਜੀਤ ਜੀ, ਕਿਸਾਨ ਜਥੇਬੰਦੀਆਂ ਦੀ ਫਿਰ ਗੱਲ ਕਰ ਲੈਂਦੇ ਹਾਂ। ਚਾਰ ਨੂੰ ਉਹਨਾਂ ਵੱਲੋਂ ਕਿਹਾ ਗਿਆ ਪੂਰਨ ਤੌਰ ਤੇ ਬੰਦ ਰਹੇਗਾ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ। ਹੋਰ ਕੀ ਕਹਿਣਾ ਉਹਨਾਂ ਦਾ? ਕੀ ਅ, ਜ- ਕੀ ਕਹਿੰਦੇ ਸੰਘਰਸ਼ ਹੋਰ ਕੀ ਉਹਨਾਂ ਨੂੰ ਕੀ ਲੱਗ ਰਿਹਾ ਵੀ ਕਿੰਨੀ ਕੁ ਦੇਰ ਚੱਲੇਗਾ ਜਾਂ ਲੱਗਦਾ ਵੀ ਖਤਮ ਹੁੰਦਾ ਦਿਖ ਰਿਹਾ ਉਹਨਾਂ ਨੂੰ?
ਜੀ ਬਿਲਕੁਲ, ਜਿਸ ਤਰ੍ਹਾਂ ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਵੀ ਜਿਹੜਾ ਪੂਰਾ ਜਿਹੜਾ ਭਾਰਤੀ ਬੰਦ ਕਰਨ ਦਾ ਐਲਾਨ ਕਰ ਦਿੱਤਾ ਗਿਆ। ਇਸੇ ਕਰਕੇ ਜੇ ਗੱਲ ਕੀਤੀ ਜਾਵੇ ਕਿਸਾਨ ਜਥੇਬੰਦੀਆਂ ਦੀ, ਆਪਾਂ ਇਸ ਕਰਕੇ ਨਹੀਂ ਕਹਿ ਰਹੇ ਕਿਉਂਕਿ ਕਿਸਾਨ ਜਥੇਬੰਦੀਆਂ ਜਿਹੜੀਆਂ ਹੁਣ ਲਗਾਤਾਰ ਟੁੱਟਦੀਆਂ ਨਜ਼ਰ ਆ ਰਹੀਆਂ। ਕਿੱਥੇ ਦਾ ਕਿਸਾਨ ਜਥੇਬੰਦੀਆਂ ਇਕੱਤੀ ਜਥੇਬੰਦੀਆਂ ਹੌਲੀ ਹੌਲੀ ਕਰਦੇ ਉਨੱਤੀ ਹੋ ਗਿਆ। ਹੁਣ ਜਿਹੜਾ ਉਸ ਨੂੰ ਕਿਤੇ ਨਾ ਕਿਤੇ ਕੇਂਦਰ ਸਰਕਾਰ ਦੀ ਗੱਲ ਕੀਤੀ ਜਾਵੇ, ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ, ਉਹਨਾਂ ਨੂੰ ਜਿਹੜਾ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਿਹੜਾ ਧਰਨਾ ਪ੍ਰਦਰਸ਼ਨ ਜੇਕਰ ਟੁੱਟ ਜਾਣਗੇ ਕਿਸਾਨ ਜਥੇਬੰਦੀਆਂ ਤਾਂ ਧਰਨਾ ਵੀ ਸ਼ਾਇਦ ਉਹਨਾਂ ਦਾ ਕਮਜ਼ੋਰ ਹੋ ਸਕਦਾ। ਪਰ ਕਿਸਾਨ
ਪਰ ਮੈਨੂੰ ਲੱਗਦਾ ਨਹੀਂ ਇੰਨੇ ਛੇਤੀ ਕੀ ਨਾਮ ਹੈ ਉਹ ਟੁੱਟਣ ਕਿਸਾਨ ਟੁੱਟਣ ਵਾਲੇ।
ਪਰ ਜੇ ਜੇਕਰ ਇਕੱਤੀ ਜਥੇਬੰਦੀਆਂ ਸੀ, ਹੁਣ ਉਨੱਤੀ ਰਹਿ ਗਈਆਂ, ਤਾਂ ਹੌਲੀ ਹੌਲੀ ਇਹਨਾਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੁਛ ਜਿਹੜੇ ਕਲਾਕਾਰ ਵੀ ਉਹ 'ਚ ਮੌਜੂਦ ਹੋ ਰਹੇ, ਮੈਂ ਇਹ ਗੱਲ ਨਹੀਂ ਕਹਿਣਾ ਚਾਹੁੰਦਾ ਵੀ ਹਾਂ ਕਲਾਕਾਰ ਉਹਨਾਂ ਦੇ ਹੱਕ ਦੇ ਵਿੱਚ ਨੇ, ਪਰ ਕੁਛ ਕਲਾਕਾਰ ਜਿਹੜਾ ਆਪਣੀ ਜਿਹੜਾ ਪਬਲਿਸਿਟੀ ਲੈਣਾ ਚਾਹੁੰਦੇ ਨੇ ਜਾਂ ਕੋਈ ਉਹਨਾਂ ਦਾ ਨਾਮ ਖੱਟਣਾ ਚਾਹੁੰਦੇ ਨੇ, ਪਰ ਉਹਨਾਂ ਦੇ ਦਿਲੋਂ ਗੱਲ ਕੀਤੀ ਜਾਵੇ ਜੀ, ਬੀਤੇ ਦਿਨ ਜਦੋਂ ਸ਼ੰਭੂ ਦੀ ਗੱਲ ਕੀਤੀ ਜਾਵੇ, ਜਦੋਂ ਖਾਲਿਸਤਾਨ ਦੇ ਨਾਅਰੇ ਜਦੋਂ ਵੱਜੇ ਤਾਂ ਉੱਥੇ ਦੇ ਕੁਝ ਕਲਾਕਾਰ ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਵੀ ਜਿਹੜਾ ਪੋਸਟ ਪਾਈ ਗਈ ਹੈ, ਪਰ ਉਸਦਾ ਵੀ ਜਿਹੜਾ ਵਿਰੋਧ ਹੋਣਾ ਜਿਹੜਾ ਹੁਣ ਲਗਾਤਾਰ ਸ਼ੁਰੂ ਹੋ ਚੁੱਕਾ। ਪਰ ਹੁਣ ਦੇਖਣਾ ਹੋਵੇ ਕਿਸਾਨ ਜਥੇਬੰਦੀ ਜਿਹੜਾ ਪੂਰਾ ਜੀ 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 ਬਿਲਕੁਲ, ਉੱਥੇ ਜਦੋਂ ਧਰਨਾ ਪ੍ਰਦਰਸ਼ਨ ਚੱਲ ਰਿਹਾ ਤਾਂ ਕਿਸੇ ਨੇ ਜਿਹੜਾ ਸਟੇਜ ਦੇ ਉੱਪਰ ਜਿਹੜਾ ਆਪਣੀ ਸਪੀਚ ਸ਼ੁਰੂ ਕੀਤੀ ਤਾਂ ਉਸ ਤੋਂ ਬਾਅਦ ਖਾਲਿਸਤਾਨ 'ਚ ਜਿੰਦਾਬਾਦ ਦੇ ਨਾਅਰੇ ਜਿਹੜੇ ਸ਼ੁਰੂ ਹੋ ਗਏ, ਤਾਂ ਉਸ ਤੋਂ ਬਾਅਦ ਇੱਕ ਕਲਾਕਾਰ ਵੱਲੋਂ ਜਿਹੜੀ ਉਹੀ ਪੋਸਟ ਹੈ ਵੀ ਖਾਲਿਸਤਾਨ ਦੇ ਨਾਅਰੇ ਜਿਹੜੇ ਲਗਾਏ ਗਏ ਨੇ ਬਿਲਕੁਲ ਸਹੀ ਲਗਾਏ ਗਏ ਨੇ, ਜੋ ਭਾਰਤ ਚਾਹੁੰਦਾ ਉਹ ਹੈਗਾ, ਉਹ ਕਲਾਕਾਰ ਵੱਲੋਂ ਪੋਸਟ ਪਾਈ ਗਈ ਹੈ।
ਕੀ ਪੋਸਟ ਕੀ ਪਾਈ ਹੈ ਤੁਸੀਂ ਦੱਸ ਰਹੇ ਹੋ ਖਾਲਿਸਤਾਨ ਨੂੰ ਉੱਥੇ ਨਾਰੇ?
ਪਰ ਉਸ ਤੋਂ ਬਾਅਦ ਤਿੰਨ ਘੰਟੇ ਬਾਅਦ ਜਿਹੜੀ ਉਹ ਪੋਸਟ ਹੈ ਉਹ ਕਲਾਕਾਰ ਨੇ ਡਿਲੀਟ ਕਰ ਦਿੱਤੀ ਹੈ। ਕਿਤੇ ਨਾ
ਨਹੀਂ, ਉਹ ਤਾਂ ਦੇਖੋ ਖਾਲਿਸਤਾਨ ਦੇ ਨਾਰੇ ਲਾਣੇ ਗੈਰ ਕਾਨੂੰਨੀ ਹੈ। ਅ, ਇਹ ਸੈਂਟਰ ਦੀ ਸਰਕਾਰ ਵੱਲੋਂ, ਕੇਂਦਰ ਵੱਲੋਂ ਇਹ ਅ, ਗੈਰ ਕਾਨੂੰਨੀ ਐਲਾਨਿਆ ਗਿਆ ਹੈ।
ਪਰ ਪਰ ਤੁਹਾਡੀ ਗੱਲ ਬਿਲਕੁਲ ਸਹੀ ਹੈ, ਪਰ ਜੇ ਗੈਰ ਕਾਨੂੰਨੀ ਨਹੀਂ ਹੈ, ਪਰ ਆਪਾਂ ਇੱਕ ਧਰਨਾ ਤੇ ਪਰ ਆਪਾਂ ਕੇਂਦਰ ਜੇ ਆਪਾਂ ਗੱਲ ਕੀਤੀ ਜਾਵੇ ਤਾਂ ਆਪਾਂ ਜਿਹੜਾ ਆਪਾਂ ਧਰਨਾ ਪ੍ਰਦਰਸ਼ਨ ਦੇ ਵਿੱਚ ਆਏ, ਕਿਤੇ ਨਾ ਕਿਤੇ ਉਹਨਾਂ ਨੂੰ ਉਹਨਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਮੁੱਦਾ ਭੜਕਾਉਣ ਦੀ ਗੱਲ ਕੀਤੀ ਜਾ ਰਹੀ ਹੈ।
ਗੈਰ ਕਾਨੂੰਨੀ ਹੈਗਾ।
ਜੇਕਰ ਆਪਾਂ ਇੱਕ ਧਰਨਾ ਪ੍ਰਦਰਸ਼ਨ ਦੇ ਵਿੱਚ ਆਏ ਹਾਂ ਤਾਂ ਉਸ ਦੇ ਹਿਸਾਬ ਨਾਲ ਹੀ ਆਪਾਂ ਚੱਲੀਏ। ਜੇਕਰ ਇਸ ਤਰ੍ਹਾਂ ਦੇ ਆਪਾਂ ਨਾਅਰੇਬਾਜ਼ੀ ਕਰਾਵਾਂਗੇ ਤਾਂ ਸਰਕਾਰ ਵੀ ਜਿਹੜਾ ਕਿਤੇ ਨਾ ਕਿਤੇ ਐਕਸ਼ਨ ਦੇ ਵਿੱਚ ਆਵੇਗੀ, ਜੇ ਜਾਂ ਪੰਜਾਬ ਪੁਲਿਸ ਵੀ ਐਕਸ਼ਨ ਦੇ ਵਿੱਚ ਆਵੇਗੀ, ਉਹਨਾਂ ਨੂੰ ਜ਼ਬਰਦਸਤੀ ਜਿਹੜੀ ਹੈ ਕਾਰਵਾਈ ਕਰਨ 'ਤੇ ਮਜਬੂਰ ਹੋਣਾ ਪਵੇਗਾ।
ਅ, ਅਮਰਜੀਤ ਜੀ, ਬਹੁਤ ਬਹੁਤ ਧੰਨਵਾਦ। ਫਿਲਹਾਲ ਅੱਜ ਲਈ ਇੰਨਾ ਹੀ। ਕੱਲ੍ਹ ਫਿਰ ਇਸੇ ਵੇਲੇ ਪਟਿਆਲਾ ਦੀ ਪੂਰੀ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਆਗਿਆ ਦਿਓ, ਧੰਨਵਾਦ।